ਲੈ ਵੀ ਸੱਜਣੋ, ਵਿਚਾਰ ਬਣਾਈ ਜਾਂਦੇ ਵੀ ਟਰਾਲਾ ਬਣਾਉਣਾ ਵੱਡਾ ਤੇ ਸੋਹਣਾ ਵੀ ਬਣਾਉਣਾ ਤੇ ਪੈਸੇ ਵੀ ਘੱਟ ਲਾਉਣੇ ਆ, ਤਾਂ ਰੀਲ ਦੇਖ ਲਿਓ। ਇੱਧਰਲੇ ਪਾਸੇ ਹੁਣ ਕੈਮਰਾ ਮਾਰਦੇ, ਲਾਈਨ ਦੇ ਵਿੱਚ ਟਰਾਲੇ ਵੱਡੇ ਵੱਡੇ ਸਾਰੇ ਲਾਈ ਬੈਠਾ ਬਾਈ ਮੋਹਨ, ਤੇ ਜਮਾ ਵਾਜਬ ਜੇ ਰੇਟ ਦੇ ਉੱਤੇ ਟਰਾਲਾ ਤਿਆਰ ਕਰ ਦਿੰਦਾ। ਤੇ ਸਾਈਜ਼ ਕਿਹੜਾ ਮਿਲ ਜਾਂਦਾ ਵੀ ਮੋਹਨ ਆਪਣੇ ਕੋਲ?
ਸਾਈਜ਼ ਜਿਹੜਾ ਮਰਜ਼ੀ ਲਿਓ ਵੀਰ ਜੀ, ਦਸ ਫੁੱਟ ਤੋਂ ਲੈ ਕੇ ਛੱਬੀ ਫੁੱਟ ਤੱਕ ਆਪਣੇ ਕੋਲ ਸਾਰੇ।
ਠੀਕ ਹੈ,
ਮੰਨ ਲਓ ਤਿਆਰ ਜਿਹਦੇ ਜਿਹੜੇ ਬਾਈ ਨੇ ਨਾਲ ਦੀ ਨਾਲ ਲੈਣਾ, ਉਹਨੂੰ ਸੋਲਾਂ ਫੁੱਟ ਤੱਕ ਤਿਆਰ ਮਿਲੂਗਾ।
ਠੀਕ ਹੈ।
ਜਿਹੜੇ ਬਾਈ ਨੇ ਆਰਡਰ ਤੇ ਕਰਾਣਾ, ਉਹ ਛੱਬੀ ਫੁੱਟ ਤੱਕ ਜਿਹੜਾ ਮਰਜ਼ੀ ਸਾਈਜ਼ ਤਿਆਰ।
ਤੇ ਤਿਆਰ ਕਿੰਨੇ ਟਾਈਮ 'ਚ ਹੋ ਜੂ?
ਤਿਆਰ ਦੇਖੋ ਜੀ, ਸੋਲਾਂ ਫੁੱਟ ਤੱਕ ਇੱਕ ਹਫ਼ਤੇ ਦਾ ਟਾਈਮ ਹੈ ਵੀਰ ਜੀ।
ਠੀਕ ਹੈ,
ਸੋਲਾਂ ਫੁੱਟ ਤੋਂ ਬਾਅਦ ਜਿਹੜਾ ਅਠਾਰਾਂ ਫੁੱਟ ਵੀਹ ਫੁੱਟ ਹੋ ਗਿਆ, ਉਹਦਾ ਦਸ ਬਾਰਾਂ ਦਿਨ ਦਾ ਟਾਈਮ ਹੈ।
ਠੀਕ ਹੈ,
ਬਾਈ ਫੁੱਟ ਚੌਵੀ ਛੱਬੀ ਹੋ ਗਿਆ ਜੀ, ਉਹਦਾ ਆਪਣਾ ਵੀਹ ਬਾਈ ਦਿਨ ਦਾ ਟਾਈਮ ਹੈ।
ਠੀਕ ਹੈ। ਤੇ ਜਹਾਜੀ ਫਰਸ਼ ਲਾ ਜਾਂਦਾ ਤੇ ਬਾੜ ਹੁੰਦੀ ਹੈ ਇਹਦੇ ਬਾਈ ਦੀ ਲਾਈ ਵੀ ਦਸ ਗੇਜ।
ਹਾਂਜੀ
ਜਿਵੇਂ ਆ ਸੋਲਾਂ ਫੁੱਟਾ ਟਰਾਲਾ ਖੜਾ, ਡਬਲ ਜੈਕ ਦੇ ਵਿੱਚ ਆ, ਛੇ ਸੌ ਕੁਇੰਟਲ ਤੱਕ ਜਿਵੇਂ ਕਰੀਏ ਜੈਕ ਦੀ ਕਪੈਸਿਟੀ ਆ ਚੱਕਣ ਦੀ।
ਹਾਂਜੀ। ਇੱਕ ਦੋ ਜੈਕ ਲੱਗੇ ਹੋਏ ਆ, ਇੱਕ ਜੈਕ ਦੀ ਤਿੰਨ ਸੌ ਕੁਇੰਟਲ ਹੈ, ਦੋਨਾਂ ਦੀ ਛੇ ਸੌ ਕੁਇੰਟਲ ਕਪੈਸਿਟੀ ਹੋਊਗੀ ਜੀ।
ਹਾਂਜੀ, ਡਬਲ ਜੈਕ ਆ ਤੁਹਾਨੂੰ ਦੱਸਤਾ ਮਿੱਤਰੋ।
ਹਾਂਜੀ।
ਬਾਕੀ ਹਿੱਸਾ ਰੇਲ ਦਾ ਲੱਗਿਆ ਵਾ, ਪੂਰਾ ਹੈਵੀ ਟਰਾਲਾ ਤਿਆਰ ਕਰਿਆ। ਵਜਨ ਕਿੰਨਾ ਟਰਾਲੇ ਦਾ ਜੀ?
ਵਜਨ ਇਹਦਾ ਹੈ ਜੀ ਆਪਣਾ ਇਕੱਤੀ ਪਲੱਸ, ਇਕੱਤੀ ਪਲੱਸ ਵਜਨ ਹੈ ਇਹਦਾ।
ਠੀਕ ਹੈ, ਤੇ ਹਾਂਜੀ ਦੋ ਪਚਾਸੀ।
ਰੇਟ ਆਪਾਂ ਨੇ ਜਿਹੜਾ ਰੱਖਿਆ ਹੋਇਆ ਉਹ ਦੋ ਪਚਾਸੀ ਰੱਖਿਆ ਹੋਇਆ। ਹਾਂਜੀ,
ਜੇ ਤੁਸੀਂ ਕਹਿੰਦੇ ਹੋ ਵੀ ਤੋਲ ਕੇ ਤਿਆਰ ਕਰਾਉਣਾ ਯਾਰ ਵਜਨ ਦੇ ਹਿਸਾਬ ਨਾਲ, ਉਵੇਂ ਵੀ ਮਿਲ ਜੂ, ਅਠਾਸੀ ਰੁਪਏ ਕਿਲੋ ਦੇ ਹਿਸਾਬ ਨਾਲ ਲੈ ਜਿਓ।
ਤੋਲ ਕੇ ਵੀ ਮਿਲ ਜਾਏਗਾ ਜੀ।
ਤੇ ਚੱਕ ਕੇ ਸੱਜਣੋ ਨੰਬਰ ਲਾ ਲਓ ਬਾਈ ਮੋਹਨ ਦਾ, ਸਕਰੀਨ ਦੇ ਉੱਤੇ ਲਾਤਾ। ਸੋ ਧੰਨਵਾਦ ਜੀ।
ਧੰਨਵਾਦ।